ਉਹ ਨਹੀਂ ਬਾਈ ਅੰਨੇ ਦੀ ਨਹੀਂ ਦੇਣੀ ਬਾਈ ਕਾਕਾ ਬੰਦਾ ਮਾਰਾ ਘਾਟਾ ਕਰਨ ਦੀ ਬਾਈ ਤੇਰੀ ਵੀ شادی ਕੀ ਫਰਕ ਪੈਉਂਦਾ ਪਾਪ ਨਹੀਂ ਕਹਿੰਦਾ 5000 ਰੁਪਏ ਕਰਤੀਆਂ ਦਾ ਮੰਗੀ ਜਾਂਦੇ 50 55000 ਦਾ ਦੋ ਦੋ ਦੁੱਧ ਜਰਾ ਆਇਆ ਨਹੀਂ ਨਹੀਂ ਆਹ ਲੈ ਯਾਰ ਓਏ 500 ਤੇ ਆ ਚੱਲ ਬੱਸ ਲੈ ਜਾ ਯਾਰ ਓਏ ਮੈਂ ਮਰੀ ਜਨਾ ਓਏ 500 ਪਹੁੰਚੇ ਹੋਏ ਹੈ ਜਿਹੜੀ ਇੱਕ ਤਰੀਕ ਨੂੰ ਮੰਡੀ ਲੱਗਦੀ ਹੈ ਮੀਹ ਜਿਹੜਾ ਬੁਰਹਾੜੀ ਕਰਤਾ ਤੇ ਬਾਕੀ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ ਪਸ਼ੂ ਤੋਰ ਕੇ ਦਿਖਾਈ ਨਹੀਂ ਆਣੀ ਇੱਕ ਵਾਰੀ ਚੱਕੜ ਤੁਸੀਂ ਜਰੂਰ ਦੇਖ ਲਓ ਮੰਡੀ ਦੇ ਵਿੱਚ ਜਿਹੜਾ ਬੁਰਹਾੜਾ ਤੇ ਇਸ ਕਰਕੇ ਆਪਾਂ ਖੜੀਆਂ ਡਿਟੇਲ ਲੈ ਕੇ ਦੇ ਦਾਂਗੇ ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਨੇ ਵੀਡੀਓ ਦੇਖ ਕੇ ਸ਼ੇਅਰ ਲਾਈਕ ਕਮੈਂਟ ਜਰੂਰ ਕਰਾਓ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਜਿਹੜੇ ਪਹਿਲੀ ਵਾਰ ਦੇਖ ਰਹੇ ਨੇ ਤੇ ਬਾਕੀ ਆਪ ਬਾਈ ਤੋਂ ਜਾਣਕਾਰੀ ਲੈਂ ਲਈ ਬਾਈ ਸਸੀ ਗਾਲ ਸਸੀ ਗਾਲ ਤੇ ਇੱਕ ਵਾਰ ਤਾਂ ਬਾਈ ਨਾਮ ਦੱਸੋ ਆਪਣਾ ਮਨਪ੍ਰੀਤ ਸਿੰਘ ਹੈ ਜੀ ਠੀਕ ਹੈ ਮਨਪ੍ਰੀਤ ਪਿੰਡ ਬਾਈ ਪੀਰਕੋਟਾ ਜੀ ਪੀਰਕੋਟਾ ਤੇ ਮੋਬਾਈਲ ਨੰਬਰ ਬੋਲੋ ਬਾਈ 62842 47942 62842 47942 47942 ਹਾਂ ਮਨਪ੍ਰੀਤ ਜੇਪਾ ਗੱਲ ਕਰ ਲਈ ਬਈ ਜ਼ਿਲ੍ਹਾ ਪਠੰਡਾ ਆਪ ਹੈ ਹਨਾ ਹਾਂਜੀ ਹਾਂ ਤੇ ਰਾਮਪਰਾ ਮੰਡੀ ਤੋਂ ਕਿੰਨੇ ਕੁ ਦੂਰ ਆ ਇੱਥੋਂ 22 ਕਿਲੋਮੀਟਰ 22 ਕਿਲੋ ਤੇ ਆਪਣਾ ਵਪਾਰ ਦਾ ਕੰਮ ਹਾਂਜੀ ਪਹਿਲਾਂ ਵੀਡੀਓ ਬਣਾਈ ਸੀ ਆਪਾਂ ਨਾ ਕਿ ਮੇਰੇ ਕੰਮ ਪੂਰਾ ਵਧੀਆ ਹੈ ਵਧੀਆ ਰਿਹਾ ਠੀਕ ਆ ਤੇ ਬਾਈ ਦਾ ਵਪਾਰ ਦਾ ਕੰਮ ਆ ਛੋਟੀ ਉਮਰਾ ਤੇ ਪਸ਼ੂ ਵਧੀਆ ਖਰੀਦਦਾ ਹਨ ਹਾਂਜੀ ਤੇ ਬਾਕੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਨਾ ਨਾ ਕੋਈ ਦਿੱਕਤ ਨਹੀਂ ਕਈ ਵਾਰ ਕੋਈ ਬਾਹਰੋਂ ਆ ਜਾਂਦਾ ਬੰਦਾ ਮਨਪ੍ਰੀਤ ਆ ਲੈ ਕਹਿੰਦਾ ਯਾਰ ਮਨਪ੍ਰੀਤ ਕੋਲੇ ਭਾਜੀ ਦੋ ਚਾਰ ਮੱਹਿਸਾਂ ਲਈਏ ਰਹਿਣ ਕਰਨ ਦਾ ਪਰਮੰਧ ਪੂਰਾ ਵਧੀਆ ਜੀ ਖਾਣ ਪੀਣ ਦਾ ਸਾਰਾ ਕੁਝ ਵਧੀਆ ਮਿੱਤਰੋ ਰਹਿਣ ਕਰਨ ਦਾ ਪਰਮੰਧ ਵੀ ਆ ਖਾਣ ਪੀਣ ਦਾ ਓਕੇ ਜਦੋਂ ਮਰਜੀ ਜੀ ਸਕਦੇ ਆ ਜੋ ਜਿੱਥੇ ਮੰਡੀ ਲੱਗਦੀ ਆ ਰਾਮਪੁਰਾ ਉੱਥੋਂ 25 ਕਿਲੋਮੀਟਰ ਹਾਂਜੀ ਹਾਂ 25 ਕਿਲੋਮੀਟਰ ਪਿੰਡ ਆ ਤੇ ਪੀਰ ਗੋਟਾ ਹਾਂਜੀ ਪੀਰ ਗੋਟਾ ਤੇ ਆਜੋ ਬਈ ਇੱਕ ਨੰਬਰ ਤੋਂ ਸਟਾਰਟ ਕਰ ਲਈ ਮਨਪ੍ਰੀਤ ਜੇ ਝੋਟੀ ਜਿਹੜੀ ਬਈ ਕਿਵੇਂ ਸੂਇਆ ਪਹਿਲਾਂ ਸੂਇਆ ਦੰਦੋਂ ਖੀਰੀ ਜੀ ਪਹਿਲਾਂ ਸੂਇਆ ਦੰਦੋਂ ਖੀਰੀ ਹਾਂਜੀ ਹੁੰਡੀ ਗੰਢੀ ਚੰਗੀ ਹੈਣਾ ਤੇ ਕੈਦਨ ਹੋ ਕੇ ਸੂਈ ਨੂੰ ਸੂਈ ਨੂੰ ਇੱਥੇ ਚੌਥਾ ਦੇਣੀ ਹੈ ਜੀ ਚਾਰ ਦਿਨ ਸੂਈਆ ਮੰਗਰ ਕੱਟੀ ਹੈਣਾ ਤੇ ਦੁੱਧ ਮਨਪ੍ਰੀਤ ਦੁੱਧ ਸਹੀ 8 ਕਿਲੋ ਹੈ ਜੀ ਦੁੱਧ ਸਹੀ 8 ਕਿਲੋ ਬਾਈ ਕਹਿੰਦਾ ਆਪਣੀ ਮਾਰਨ ਦੱਸ ਨਹੀਂ ਕਹਿੰਦਾ ਹਾਂ ਤੇ ਮਨਪ੍ਰੀਤ ਰੇਟ ਦੀ ਗੱਲ ਆ ਗਈ ਬਾਈ ਰੇਟ ਤਾਂ 130 ਕਰਤਾ ਜੀ 1 ਲੱਖ 30000 ਮਾਨਦਾਨ ਮਾਨਦਾਨ ਕਰਦਾ ਹੈ ਵਧੀਆ ਜੀ 10000 ਰੁਪਇਆ ਮਾਨਤਾਨ ਹੋ ਜੂਗਾ 1 20 ਦੀ ਬਾਈ ਕਹਿੰਦੇ ਚੋਠੀ ਦੇ ਦਿਆਂਗੇ ਤੇ ਮਨਪ੍ਰੀਤ ਇੱਕ ਦਾ ਪਹਿਲਾ ਨੰਬਰ ਤੇ ਆਦਾ ਰਾਮ ਰਾਮ ਮੇਰੀ ਸਾਰੀ ਬਾਹਣਾ ਨੇ ਕਾਕੀ ਤਾਈਆਂ ਨੇ ਜੇ ਥਾਰੀ ਬੈ ਸੱਤਵੇਂ ਮਹੀਨੇ ਮਗਿਆ ਬਣ ਲੱਗ ਗਈ ਹੋ ਤਾਂ ਜੋ ਤੁਮ ਈਪ ਖਵਾਓਗੇ ਵਹ ਬਿਆਦ ਤੇ ਦਿਖੇਗਾ ਅਰ ਦਿਖੇਗਾ ਕਿ ਉਕਰ ਜਬ ਉਸਕੀ ਲੇਵਟੀ ਸੁਥਰੀ ਅਰ ਬੜੀ ਤਿਆਰ ਹੋ ਜਾਗੀ ਜਬ ਠੋਕ ਕੇ ਨਾ ਬਾਲਟੀ ਦੁੱਧ ਕੀ ਕਾਢੋਗੀ ਤਾਂ ਉਸ ਖਤਰਬਾਟ ਕੇ ਦੇਖਣ ਲੱਗ ਰਹੀ ਹੋ ਤਾਵੜੀ ਹੀ ਜਾਓ ਨਾ ਤਾਂ ਬਾੜਕਾ ਕੇ ਬਾਪੂ ਨੇ ਵੇਚ ਦਿਓ ਮੈਡੀਕਲ ਸਟੋਰ ਪੈ उड़ते लेकर आओ राइट एच राइट एच ने दस दस एम एल तड़के सांझ रोटी हम चौपड़ के, के दो इस तरह थारी भैंस की लेवटी भी बड़ी तैयार होगी और जोटी भी सुथरी दिखेगी या पहले एक लीटर की पैकिंग माया करती इब दो की में भी आ गई है और बेबे और भी घनी जानकारी चाहिए ऐसा ना तो इस नंबर पर फोन कर लियो सात आठ नौ हर पशुपालक की पसंद राइट एच ਮਹੌਲ ਕੀ ਮੰਡੀ ਅੱਜ ਜਿਵੇਂ ਹੁਣ ਮਾਰਸ ਹੋਈ ਇੰਨੇ ਗਾਗੂ ਗਾਇਆ ਕਿ ਨਾ ਗਾ ਕਾ ਹੈਗਾ ਜੀ ਹਜੇ ਬਾਕੀ ਹਜੇ ਲੇਟ ਆਊਗਾ ਖੱਜ ਲੇਟ ਆਊਗਾ ਹਾਂ ਮੰਡੀ ਰਹੂਂਦਾ ਮੇਰੇ ਸਾਹਬ ਨਹੀਂ ਪੈ ਗਿਆ ਤਾਂ ਮੰਦਾ ਹਾਂਜੀ ਤੇ ਬਾਕੀ ਤੋਰ ਕੇ ਮੈਂ ਤੁਰ ਆਪ ਤੁਹਾਨੂੰ ਦਿਖਾਈ ਜਾਣੀਆਂ ਤੁਸੀਂ ਥਾਂ ਦੇਖ ਲਓ ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਰੇਟ ਪੁੱਛ ਕੇ ਬਾਈ ਤੁਹ ਦਈਆ ਮੈਂ 1 ਲੱਖ 20 ਹਜ਼ਾਰ ਦੀ ਝੋਟੀ ਇਹ ਦੇ ਦੇਣਗੀ ਹਾਂਜੀ ਬਾਕੀ ਬਾਈ ਨਾਲ ਟੈਲੀਫੋਨ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਕਰਕੇ ਲੈ ਕੇ ਫਿਰ ਤੁਸੀਂ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ ਤੇ ਮਨਪ੍ਰੀਤ ਕਈ ਵਾਰ ਭਈਆ ਲੱਗਦਾ ਯਾਰ ਦੁੱਧਾ ਇਹਨੂੰ ਦੱਸਦਾ ਉੱਥੇ ਘਰੇ ਜਾ ਘਟ ਗਿਆ ਨਾ ਭਾਈ ਘਰੇ ਜਾ ਉਹ ਅਗਲੇ ਆਪ ਤਸੱਲੀ ਕਰਕੇ ਲਿਜਾਵੇ ਹਨਾ ਥੋਲ ਕੇ ਲੈ ਜਾਵੇ ਜਦੋਂ ਆਪਣੇ ਘਰੇ ਖੜੀ ਆ ਮੰਨ ਲਾ ਕੰਡਾ ਲਿਆਵੇ ਹਾਂਜੀ ਹਾਂ ਪੈਸੇ ਦੇਣਿਆਂ ਲੈਣੇ ਥੋਲ ਕੇ ਲੈ ਕੇ ਜਾਵੇ ਕੱਲ ਨੂੰ ਨਾਂ ਬਣ ਦੇਵੀ ਹਾਂਜੀ ਹਾਂ ਠੀਕ ਹੈ ਨਾ ਗੱਲ ਆਈ ਕਈ ਵਾਰ ਸਾਨੂੰ ਵੀ ਕਹਿੰਦੇ ਭਰਾ ਕਿ ਤੁਸੀਂ ਵੀਡੀਓ ਬਣਾਈ ਸੀ ਤਾਂ ਵੀਡੀਓ ਬਣਾਉਂਦੇ ਹੀ ਮਕਸਦ ਆ ਮਿੱਤਰੋ ਕੰਡਾ ਨਾਲ ਲੈ ਕੇ ਉਹ ਪੈਸੇ ਤੁਸੀਂ ਦੇਣੇ ਆ ਤਸੱਲੀ ਕਰੋ 2-3 ਟਾਈਮਾਂ ਭਾਈ ਤੁਸੀਂ ਹਰੇ ਜਾਓ ਹਰੇ ਕਮੈ ਦੀ ਆਪਣੀ ਸੈਤੀ ਹੋਊਗੀ ਦੁੱਧ ਦੀ ਆਪਣੀ ਨਕਾਟੂ ਮੈਂ ਆਪਾਂ ਨਾਂ ਲਈਏ ਤੇ ਨਾਂ ਆਪਾਂ ਵੇਚੀ ਸਹੀ ਗੱਲ ਆ ਭਾਈ ਹੈਨਾ ਹਾਂ ਮਾਂ ਕੇ ਬਾਂਗਰ ਵਾਲਾ ਗਾਣਾ ਦੀ ਉਹ ਫਾਇਦੇ ਨਹੀਂ ਹਾਂ ਦੁੱਧ ਵਾਲੀ ਮੈਂ ਲੈਣੇ ਆ ਭਾਈ ਆਪਦੇ ਘਰੇ ਵੀ ਚੋਨੇ ਦਾ ਦਰਮਿਆਨ ਜੇ ਕੋਈ ਕੰਡਾ ਲੈ ਕੇ ਆਪਾਂ ਨੂੰ ਬਹਿਮ ਦਾ ਨਹੀਂ ਕੋਈ ਨਾ ਭਾਈ ਆਪ ਦਾ ਵੀ ਲਿਆਵਾਂਗੇ ਆਪ ਦਾ ਵੀ ਲਿਆਵੇ ਕੋਈ ਲੀਟਰ ਵੀ ਲਿਆਵੇ ਨਾਲ ਠੀਕ ਆ ਇਹ ਤਸੱਲੀ ਕਰ ਲੈ ਯਾਰ ਜਦੋਂ ਮਣ ਖੜ ਗਿਆ ਉਦੋਂ ਲੈ ਜੀ ਹਾਂ ਜੀ ਲੈ ਮਿੱਤਰੋ ਜਦੋਂ ਮਣ ਖੜ ਗਿਆ ਉਦੋਂ ਮੱਝ ਲੈ ਜਾਓ ਖੁੱਲਾ ਚੈਨਲ ਦਾ ਬਾਈ ਦਾ ਰਹਿਣ ਕਰਨ ਦਾ ਪੂਰਾ ਪ੍ਰਮਾਣ ਦਾ ਜਦੋਂ ਮਰਜੀ ਆ ਜਾਓ ਠੀਕ ਆ ਜੇ ਗੱਡੀ ਕਰਦਾਂਗੇ ਲੈ ਬਾਈ ਕਹਿੰਦਾ ਗੱਡੀ ਲੋਡ ਕਰ ਦਿਆਂਗੇ ਆ ਜਾ ਦੋ ਨੰਬਰ ਵਾਲੇ ਕੋਲੇ ਇਹਦੀ ਕੀ ਡਿਟੇਲ ਆ ਇਹਦਾ ਬਈ ਦੂਜਾ ਸੂਆ ਦੰਦੋਂ ਛੇ ਦੰਦ ਦੂਜਾ ਸੂਆ ਦੰਦੋਂ ਛਿੱਗੀ ਆ ਦੰਦੋਂ ਛਿੱਗੀ ਆ ਮਾ ਮਗਰ ਗਿਆ ਮਗਰ ਕੱਟੀ ਆ ਜੀ ਮਗਰ ਕੱਟੀ ਆ ਕਹੇ ਦਿਨੋਂ ਕ ਸੂਈ ਨੂੰ ਸੂਈ ਨੂੰ ਅੱਜ ਇਹਨੂੰ 24 ਤਰੀਕ ਦੀ ਸੂਈ ਆ ਜੀ ਲੈ ਮਿੱਤਰੋ ਦੂਜਾ ਸੂਆ 24 ਤਰੀਕ ਦੀ ਸੂਈ ਅੱਜ ਹੋ ਗਈ ਮੰਨ ਲਾ 1 ਤਰੀਕ 1 ਤਰੀਕ ਹੈ ਫਾਪਤਾ ਹੋ ਗਿਆ ਮਨਲਾ ਹਾਂ ਫਾਪਤਾ ਹੋ ਗਿਆ ਤੇ ਦੁੱਧ ਹੁਣ ਬਈ ਕਿੰਨਾ ਦੁੱਧ ਬਈ ਸਹੀ ਕੰਡੇ ਵਾਲਾ 16 ਕਿਲੋ ਆ 16 ਕਿਲੋ ਹਾਂ ਮੈਂ ਦੇ ਦੇਗਾ ਬਈ ਜਿਵੇਂ ਚਾਰ ਟਾਈਮ ਦਸੱਲੀ ਆ ਮਨ ਓਕੇ ਲੈ ਮਿੱਤਰੋ ਬਈ ਕਹਿੰਦਾ ਦਸੱਲੀ ਆ ਮਨ ਨੂੰ 16 ਕਿਲੋ ਕੰਡਾ ਦਿਵਾਉਂਗਾ ਜਦੋਂ ਮਰਜੀ ਆ ਕੇ ਤੋਲ ਲਿਓ ਕੋਈ ਬੈਮਣੀ ਤਿੰਨ ਟਾਈਮ ਚੋ ਦੋ ਟਾਈਮ ਚੋ ਹਣਾ ਉਹ ਅਗਲੇ ਦੇ ਮਨ ਦੀ ਗੱਲ ਰਹੀ ਜਦੋਂ ਦੁੱਧ ਪੂਰਾ ਹੋਇਆ ਤਸੱਲੀ ਕਰਕੇ ਤੁਸੀਂ ਲੈ ਜਾਓ ਫੇਰ ਤੁਸੀਂ ਲ ਜਾ ਸਕਦੇ ਹਾਂ ਹਾਂ ਕੰਡਾ ਬਈਆਂ ਚੈਨ ਲ ਜਾ ਵੀ ਕੰਡਾ ਲੈ ਕੇ ਆਓ ਬਈ ਕਈ ਵਾਰ ਅਗਲਾ ਮੰਗਰ ਕੋਈ ਸਾਡੇ ਘਰੇ ਜਾ ਕੇ ਦੁੱਧ ਪੂਰਾ ਨਹੀਂ ਹੋਇਆ ਇੱਕ ਹਫ਼ਤੇ ਦੀ ਸੂਈ ਆ 16 ਕਿਲੋ ਦੁੱਧ ਤਿਆਰ ਮਨਪ੍ਰੀਤ ਕਪਸਤੀ ਕਿੰਨੀ ਕਰੂਗੀ ਆਪਾਂ ਨੂੰ ਕਿੰਨਾ ਕਿ ਦੁੱਧ ਕੱਢੂ ਦੁੱਧ ਬਈ ਹੁਣ ਮੱਛਰ ਮੁੱਛਰ ਵਾਲਾ 18 ਕਿਲੋ ਦੁੱਧ ਦੇ ਦੂ ਵੀ 2 ਕਿਲੋ ਹੋਰ ਜਾਓ ਹਾਂ ਜੇ ਕਿਦਾ ਮੱਛਰ ਮੁੱਛਰ ਹੁੰਦਾ 20 ਕਿਲੋ ਦੁੱਧ ਦੇ ਹਾਂ ਬਾਕੀ ਮਿਹਨਤ ਅਗਲੇ ਦੀ ਅਗਲੇ ਆ ਅਗਲੇ ਦੀ ਮਿਹਨਤ ਆ ਮਿੱਤਰੋ 16 ਕਿਲੋ ਹੁਣ ਤਿਆਰ ਆ 2 ਕਿਲੋ ਤਾਂ ਬਾਈ ਕਹੀ ਨਾ ਘੱਟ 18 ਕਿਲੋ ਕੱਢੂਗੀ ਬਾਕੀ ਅਗਲੇ ਦਿਨ ਯਾਰ ਹਾਂ ਤਾਂ ਹਣਾ ਤੇ ਰੇਟ ਬਾਈ ਮਨਪ੍ਰੀਤ ਇਹ ਮੋਲੇ 2.5 ਲੱਖ ਰੇ ਮਾਨਤਨ ਮਾਨਤਨ ਕਰਤਾ ਹੈ ਹੋ ਜੂਗਾ ਹਾ ਖੁੱਲਾ ਖੁੱਲਾ ਕਰਤਾ ਤੇ ਮਾਨਤਨ ਹੋ ਜੂਗਾ ਰੇਟ 2.5 ਲੱਖ ਆ ਜਾ ਬਾਈ ਤਾਂ ਨੰਬਰ ਵਾਲੀ ਕੋਲੇ ਤੇ ਇਹਦੀ ਕੀ ਡਿਟੇਲ ਆ ਕੈਮਾਸੂਆ ਇਹਦਾ ਵੀ ਦੂਜਾ ਸੂਆ ਦੰਦੋ ਇਹ ਵੀ ਛਿੱਗੀ ਹੈ ਜੀ ਦੂਜਾ ਸੂਆ ਦੰਦੋ ਛਿੱਗੀ ਹੈ ਦੰਦੋ ਛਿੱਗੀ ਆ ਕੈ ਦਿਨ ਹੋ ਗਿਆ ਸੂਈ ਨੂੰ ਸੂਈ ਨੂੰ ਇਹ 25 ਤਰੀਕ ਦੀ ਸੂਈ ਹੈ 25 ਤਰੀਕ ਦੀ ਹਾਂਜੀ ਤੇ ਹੁਣ ਦੁੱਧ ਦੇ ਥੱਲੇ ਕਿੰਨਾ ਦੁੱਧ ਬਾਈ ਇਹਦਾ ਸਾਈ 5 6 ਦਿਨਾਂ ਦੀ ਸੂਈਆ ਦੁੱਧ 14 ਕਿਲੋ ਕੰਡੇ ਦੀ ਹਾਂ ਤੋਲ ਦੇਗਾ ਤੋਲ ਦਾਂਗੇ ਬਈ ਲੈਵਾ ਜਰੂਰ ਪੱਕਾ ਹੁੰਦਾ ਲੈਵਾ ਥੋੜਾ ਜਰੂਰ ਪੱਕਾ ਹਾਂ ਹੂੰ ਕੱਲ੍ਹ ਹੈਨਾ ਹਾਂ ਤੇ ਥਾਣਾ ਥੋਣਾ ਵਾ ਗਿਆ ਵਧੀਆ ਤੇ ਬਾਕੀ ਤੁਸੀਂ ਤਸੱਲੀ ਕਰ ਲਿਓ ਮਾਗਰ ਬੱਚਾ ਕੱਟਾ ਜੀ ਇਹਦੇ ਮਾਗਰ ਕੱਟਾ ਤੇ ਤਸੱਲੀ ਤੁਸੀਂ ਕਰਨੀ ਹੈ 14 ਕਿਲੋ ਮਿੰਕਲ ਜਾ ਸਕਦੇ ਹੋ ਕੰਡਾ ਲਿਆ ਕੇ ਇਹਦਾ ਬਾਈ ਰੇਟ ਇਹ ਮੈਂ ਲਾ 210 ਕਰਦੇ ਹਾਂ 200 2 ਲੱਖ 10 ਹੋ ਗਿਆ ਹਾਂ ਮਾਨ ਤਨ ਮਾਨ ਤਨ ਕਰਦੇ ਹਾਂ ਮਾਨ ਤਨ ਹੋ ਜੂਗਾ 2 ਲੱਖ 1000 ਰੇਟ ਮੰਜੀ ਸਾਹਿਬ ਜਿਹੜਾ ਕਰਨਾ ਪੈਂਦਾ ਹੈ ਨਾ ਹਾਂ 2 17 18 ਕਿਲੋ ਇਹ ਵੀ ਖੁੱਲਾ ਚ ਬਾਵੂਗੇ ਖੁੱਲਾ ਜਬੂ ਝੋਟੀਆਂ ਕੱਦ ਕੋਦੇ ਚੰਗਾ ਪਿੱਠ ਛੋੜੀ ਚੌੜਾ ਹੈ ਨਾ ਬਣਾ ਮੰਤਰ ਜਿਵੇਂ ਆਪਾਂ ਕਹੇ ਚੌੜੇ ਪੁੱਠੇ ਦੀ ਹੈ ਹਾਂ ਜਿਵੇਂ ਢਾਲਵੇਂ ਪੁੱਠੇ ਦੀ ਹੈ ਚੌੜੇ ਪੁੱਠੇ ਦੀ ਹੈ ਤੇ ਦੁੱਧ ਚੰਗਾ ਕੱਢੂ ਮਿੱਤਰੋ ਸੇਵਾਇ ਸੱਟ ਤੇ ਹਾਂ ਬਾਕੀ ਹਰਿਆਣੇ ਦੀ ਮੈਂ 20 ਦਿਨਾਂ ਤੋਂ ਬਾਅਦ ਦੁੱਧ ਤੇ ਆਉਂਦੀ ਐ ਤੂੰ ਪਹਿਲਾਂ ਹੁੰਦੀ ਨੇ ਤੂੰ ਉਧਰੋਂ ਲੇਕਣੇ ਤੂੰ ਉਧਰ ਹੀ ਆਉਂਦੀ ਆਪਣੀ ਸਾਰਾ ਮਾੜ ਸਾਰਾ ਮਾੜ ਜਿਹੜੀ ਇੱਧਰ ਦੀ ਹੋ ਇੱਧਰ ਦੀ ਹੋਊਗੀ ਉਹ ਦਸ ਕੇ ਵੇਚਾਂਗੇ ਦਸ ਕੇ ਵੇਚਾਂਗੇ ਜੇ ਆਪਾਂ ਝੂਠ ਨਹੀਂ ਮਾਰ ਹਾਂ ਉਹ ਇੱਧਰ ਦੀ ਐ ਲੋਕ ਲੈ ਗਈ ਕਈ ਵਾਰ ਹੁੰਦਾ ਵੀ ਆਪਾਂ ਤਾਂ ਨਾਮ ਮਨਾਉਣਾ ਬਰਾ ਹਾਂ ਤੇ ਮਤਲਬ ਕਹਿੰਦੇ ਲੰਮਾ ਟਾਈਮ ਆਪਾਂ ਕੰਮ ਕਰਨ ਹਾਂ ਜੇ ਆਪਾਂ ਝੂਠ ਮਾਰਾਂਗੇ ਥੋੜਾ ਜਾਂ ਚੱਲੇਗਾ ਨਾ ਜੇ ਹੁਣ ਉਹ ਕਹਦੀ ਐ ਹਰਿਆਣੇ ਦੀ ਨਹੀਂ ਹੈ ਜਿਹੜੀ ਆ ਇਹਦਾ ਰੇਟ ਮੰਡੀ ਦਾ ਇਹਦਾ 210 ਕਰਦੇ ਆ 210 ਮੰਨਤਨ ਹੋ ਜੂ ਹੈਨਾ ਮੰਨਤਨ ਕਰਦਾ ਹੈ ਮੰਨਤਨ ਹੋ ਜੂ ਰੇਟ ਮੰਡੀ ਸਾਹਿਬ ਕਰਨਾ ਪੈਂਦਾ 2 ਲੱਖ ਤੇ 10 ਹਜ਼ਾਰ 14 ਕਿਲੋ ਦੁੱਧ ਦੀ ਜਿਹੜੀ ਗਾਰੰਟੀ ਆ ਤੇ ਟੰਡਾ ਲਿਆ ਕੇ ਤੁਸੀਂ ਮਿੰਕਲ ਜਾ ਸਕਦੇ ਹੋ ਪੂਰੀ ਤਸੱਲੀ ਕਰ ਲਿਓ ਤੇ ਜਿਹੜੀ ਤਨ ਨੰਬਰ ਤੇ ਖੜੀ ਆ ਵੀ ਝੋਟੀ ਇਹਦਾ ਵੀ ਕਦ ਕੁਦ ਯਾਰ ਸਾਰਿਆਂ ਨੂੰ ਵੱਧਾ ਹੈਨਾ ਹਾਂਜੀ ਜੇ ਆਪਾਂ ਕਦ ਦੀ ਗੱਲ ਕਰੀਏ ਬੰਦੋ ਇਹ ਵੀ ਦੁੱਗੀ ਹੈ ਜੀ ਦੁੱਗੀ ਹਾਂਜੀ ਠੀਕ ਆ ਇਹਨੂੰ ਕਹਿ ਦੇਣਾ ਹੋਊਗਾ ਇਹ ਪਰਸੋ ਹੀ ਸੂਈ ਹੈ ਜੀ ਇਹਦਾ ਉਹ ਇੱਕ ਮੰਡੀ ਚ ਘਟਦੀ ਸੀ ਗੱਡੀ ਚ ਮੈਂ ਤਾਂ ਕਰਕੇ ਪਾਲੀ ਨਹੀਂ ਮੰਡੀ ਵੀ ਇਹ ਸੂਏ ਚ ਆਹੀ ਹਾਂ ਸੂਏ ਚ ਆ ਨਮਤਰੋ ਮਾਦੇ ਸੂਏ ਜਾਈ ਹੋਏ ਬਾਈ ਕਹਿੰਦਾ ਬੰਦਾ ਦੁੱਗੀ ਹੈ ਜੀ ਜਦੋਂ ਦੋ ਦੰਦੇ ਆ ਮੰਨ ਲਓ ਤੇ ਤੁਸੀਂ ਇਹਦਾ ਤੇ ਇਹਦਾ ਅੰਤਰ ਦੇਖ ਮਾਜੀ ਦਾ ਹਨਾ ਕਿੰਨਾ ਆ ਜੀ ਇਹਦੇ ਜਿੱਡਾ ਹੋਣਾ ਉਦੋਂ ਤਾਂ ਇਹਦੀ ਉਮਰ ਬਹੁਤ ਵੱਡੀ ਹੋਣੀ ਥਾਣਾ ਥੋਣਾ ਸਪੇਸ ਚੰਗਾ ਬਾਈ ਹਨਾ ਤੇ ਹੁਣ ਦੁੱਧ ਬਾਈ ਮੰਨ ਲਾ ਕਿੰਨਾ ਕਰ ਦੁੱਧ ਬਾਈ ਥੱਲੇ 9-10 ਕਿਲੋ ਬੌਲੀ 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 9-10 ਕਿਲੋ ਹਾਂ ਜੀ ਕਿੰਨਾ ਪਾਉਗੀ ਦੁੱਧ ਇਹ ਪਾਉਗੀ ਮੈਨੂੰ 14-15 ਕਿਲੋ ਤੇ ਚਾਹੀਦੇ 14-15 ਕਿਲੋ ਜਿਵੇਂ ਸਰੀਰ ਢੱਡਾ ਹੈਨਾ ਹਾਂ ਜੀ ਤਾਂ ਡਬਲ ਆ ਮਾਜ ਪੂਰੀ ਡਬਲ ਹੈ ਜੀ ਤੇ ਰੇਟ ਬਾਈ ਮਨਪ੍ਰੀਤ ਦੇ ਤਾਂ ਇਹ ਨਾਲ ਡੂਡ ਕਰਦੇ ਇਹਦਾ 1.5 ਲੱਖ ਰੁਪਏ ਮਾਨਤਨ ਮਾਨਤਨ ਕਰਦਾਂਗੇ ਵਧੀਆ ਜੀ ਲੈ ਮਿੱਤਰੋ ਇਹਦਾ 1.5 ਲੱਖ ਆ ਮਾਨਤਨ ਹੋ ਜਾਊਗਾ ਤੇ ਬਾਕੀ ਬਾਈ ਕੋਲੇ ਆਹ ਤਾਂ ਨੈ ਝੋਟੀਆਂ ਜਿਵੇਂ ਤੁਹਾਨੂੰ ਨਜ਼ਰ ਆਊਗਾ ਵੀ ਹਾਂ ਯਾਰ ਇਹਨਾਂ ਚੰਤਰਾ ਤੇ ਉਹ ਝੁੱਟ ਜੱਡਾ ਅੰਤਰਾ ਆਹ ਝੁੱਟੀ ਦੇ ਜਵੇਂ ਅੰਤਰਾ ਕਿਉਂਕਿ ਸਾਰਿਆਂ ਨੂੰ ਕੱਦ ਜਿਹੜਾ ਇਹਦਾ ਉੱਪਰ ਦੀ ਉੱਪਰ ਦੀ ਕੱਦ ਘਟ عمر ਵੀ ਕੁਛ ਨਹੀਂ ਡੁੱਬ ਗਈ ਹੈ ਤੰਦੂਈ ਹੂੰ ਦੋ ਦੰਦਾ ਤੇ ਕੱਟੀ ਹਜੇ ਉਹ ਖੁੱਲੀ ਅੱਖਾਂ ਪਈਆਂ ਨੇ ਹਾਂ ਖੁੱਲੀ ਹੱਡਾਂ ਪਰਾਂ ਜਿਵੇਂ ਆਪਾਂ ਕਹਦੀਏ ਹਾਂ ਜੀ ਉਹ ਗੱਲ ਆ ਗਈ ਤੇ ਬਾਕੀ ਤੁਹਾਨੂੰ ਤੋਰ ਕੇ ਉਹਨਾਂ ਦੇ ਕਿਉਂ ਮੌਸਮ ਜਿਆਦਾ ਖਰਾਬ ਆ ਮੀਂਹ ਪੈ ਕੇ ਸਾਡੇ ਫੁੱਲ ਵੀ ਹੁਣ ਵੀ ਮੜੇ ਮੁੱਟੇ ਮਨ ਲਕਣੀਆਂ ਬਈਆਂ ਹਾਏ ਟੱਕੜ ਚੱਲੇ ਜਿਹੜਾ ਜਿਆਦਾ ਮੰਡੀ ਚ ਹਾਂਜੀ ਤਸੱਲੀ ਕਰ ਸਕਦਾ ਇੰਨੀ ਸਈ ਹਾਂ ਬਈ ਠੀਕ ਆ ਉੱਥੇ ਹੋ ਜੀ ਇੱਕ ਵਾਰੀ ਤੇ ਪੂਰੀ ਤਸੱਲੀ ਕਰ ਸਕਦਾ ਦੁਬਾਰੇ ਫੇਰ ਆਪੇ ਇੱਕ ਵਾਰੀ ਡਰੈਸ ਬੋਲਦੇ ਆ ਤੇ ਬਈ ਡਰੈਸ ਪੂਰਾ ਇੱਕ ਵਾਰੀ ਹੋਣਾ ਪਿੰਡ ਪੀਰਕੋਟ ਜਿਹੜਾ ਬਠਿੰਡਾ ਹਮ ਨਾਮ ਮਨਪ੍ਰੀਤ ਸਿੰਘ ਮਨਪ੍ਰੀਤ ਆ ਰਾਮਪਰਾ ਮੰਡੀ ਤੋਂ ਹਾਂਜੀ 25 ਕਿਲੋ 25 ਕਿਲੋਮੀਟਰ ਦੀ ਦੂਰੀ ਤੇ ਆ शिकार है या वह बार बार फिरता है या वह गर्भ धारण नहीं कर रहा तो आपको चिंता करने की बिल्कुल भी जरूरत नहीं है आज से ही खिलाना स्टार्ट करें अपने पशु को राइट मीन जी हाँ राइट मीन के अंदर सभी पोषक तत्व एवन क्वालिटी के है जो आपके पशु के शरीर को ठीक करके उसकी प्रजनन क्षमता को बढ़ाता है जिससे आपका पशु सालाना बच्चा पैदा करता है राइट मीन की पैकिंग एक किलो पाँच किलो व वीस किलो की बाल्टी में उपलब्ध है राइट मीन को आप सभी मेडिकल स्टोर और ऑनलाइन अमेजोन पर भी खरीद सकते हैं अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं ਨੇ ਮਿੱਤਰੋ ਬਾਈ ਕਹਿੰਦਾ ਕਰੇ ਐਡਾ ਹੁਣ ਆ ਮੰਡੀ ਦਾ ਕਾ ਐ ਵੀਦਾਂ ਦਾ ਪੂਰਾ ਸ਼ੋਰੂ ਹੋਇਆ ਹਾਂ ਪੂਰਾ ਹੋਇਆ ਵੀ ਮਤਲਬ ਯਾਰ ਦੇਖਿਆ ਮੈਂ ਹੈਨਾ ਵੀ ਵੇਗੀਆਂ ਵੇਗੀਆਂ ਨਹੀਂ ਮੋੜਦੇ ਮੈਂ ਹਾਂਜੀ ਵੀ ਆਪਣਾ ਕੋਈ ਜਾਵਣਾ ਨਹੀਂ ਹੁੰਦੀ ਬੇਚ ਕੇ ਜਾਣੀ ਹੈ ਬੇਚ ਕੇ ਜਾਣੀ ਕੋਈ ਚੱਕਰ ਵਿੱਚ ਬੰਦੇ ਹੁੰਦੇ ਵੀ ਕਈ ਵਾਰ ਆਪਾਂ ਬੇਚ ਕੇ ਹੋਣੀਆਂ ਘੱਟ ਵੱਧ ਕਰਕੇ ਹੈਨਾ ਵੀ ਉਹ ਕੰਮ ਨਹੀਂ ਤੇ ਸੌਂਗੀਆਂ ਮੰਡੀ ਲਾਉਂਦੇ ਆ ਤੇ ਬਾਕੀ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਪਹਿਲਾਂ ਵੀ ਆਪਾਂ ਵੀਡੀਓ ਪਾਈ ਆ ਜੇ ਕੋਈ ਕਿਸੇ ਵੀ ਤਰ੍ਹਾਂ ਦਾ ਲੰਭ ਹੋਇਆ ਤਾਂ ਆਪਾਂ ਜਰੂਰ ਦੱਸਾਂਗੇ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਪੂਰੀ ਤਸੱਲੀ ਤੁਸੀਂ ਕਰਕੇ ਜਾਨੀ ਆ ਮੱਝ ਹਨਾ ਕੰਨ ਟਾਈਮ ਚੋ ਚਾਰ ਟਾਈਮ ਚੋ ਕੰਡਾ ਨਾਲ ਲੈ ਕੇ ਉਹ ਕਿਉਂ ਪੈਸੇ ਤੁਸੀਂ ਲਾਉਣੇ ਫੇਰ ਆਣਾ ਕਹਦੇ ਹੋ ਵੀ ਘਰੇ ਜਾ ਕੇ ਦੁੱਧ ਘੜ ਗਿਆ। ਨਾ ਪੈਸੇ ਤਾਂ ਵੀ ਬਾਅਦ ਚ ਦੇਣੇ ਅਗਰੇ ਨੇ ਪਹਿਲਾਂ ਦੁੱਧ ਚੋਖੋ। ਹਾਂ ਦੁੱਧ ਚੋਖੋ। ਹਾਂ। ਕਈ ਵਾਰ ਆਏ ਕਹਿੰਦਾ ਨਾ ਬਈ ਅਸੀਂ ਸੈਦੀ ਤੇ ਲੈ ਆਏ। ਘਰੇ ਜਾ ਕੇ ਵੀ ਦੁੱਧ ਘੜ ਗਿਆ। ਬਈ ਆਪਣੇ ਅਸੂਲ ਆ ਆਪਾਂ ਘਰੀਂ ਮੈਂ ਚਵਾ ਕੇ ਦਿੰਨੇ ਆ ਨਾ ਤਾਂ ਸੈਦੀ ਤੇ ਭੇਜੀਏ ਨਾ ਭੇਜੀ। ਬਾਹਲੇ ਬੰਦੇ ਹੁੰਦੇ ਨੇ ਬਾਈ। ਹਾਂ ਨਾ ਭੇਜ ਦਈਏ ਦਵਾਈ ਦੇਣੇ ਬਈ ਯਾਰ ਅਬੀ ਸੈਦੀ ਆ ਬਈ ਹਾਂ ਜਾਣਦੇ ਆ। ਜੇ ਬਈ ਉਹ ਆ ਲਾਈਵ ਟੁਆਇਜ਼ ਕਰਕੇ ਦੇਵਾਂਗੇ ਪਹਿਲਾਂ ਦੁੱਧ ਦੇਖੋ। ਪੈਸੇ ਪਵਾਵਾਂਗੇ ਫਿਰ ਭੇਜਾਂਗੇ। ਫੇਰ ਭੇਜਾਂਗੇ। ਤੰਦਾਂ ਨੂੰ ਕਹਾ ਲਾਈਵ ਚ ਵਾਈ ਦਿਖਾਉਣੇ ਆ ਠੀਕ ਆ ਦਿਖਾ ਕੇ ਫੇਰ ਉਹਨੂੰ ਕਹਿੰਦੇ ਆ ਵੀ ਭਾਈ ਹੁਣ ਸੈਟ ਆ ਤਲ ਜਾ ਸਕਦਾ ਪੈਸੇ ਬਾਅਦ ਦੇ ਵਿੱਚ ਪਾਉਂਦੇ ਆ ਵੀ ਉਹ ਕੋਈ ਚੱਕਰ ਨਹੀਂ ਹੁੰਦਾ ਹਨਾ ਵੀ ਕਈ ਵਾਰ ਆਪਾਂ ਕਹਦੇ ਹਾਂ ਵੀ ਮਤਲਬ ਤਸੱਲੀ ਪੂਰੀ ਤੁਸੀਂ ਕਰ ਲਿਓ ਬਾਕੀ ਨੰਬਰ ਵਾਈ ਦਾ ਬੋਲਦਾ ਪਹਿ ਇੱਕ ਵਾਰੀ ਹੋਰ ਬੋਲਦਾ ਭਾਈ ਨੰਬਰ 62842 ਜੀ 72942 ਪਿੰਡ ਪੀਰਕੋਟਾ ਜ਼ਿਲ੍ਹਾ ਬਠਿੰਡਾ ਲੈ ਮਿੱਤਰੋ ਆਪਾਂ ਪਛਮੰਡੀ ਰਾਮਪਰੇ ਦੇ ਪਹੁੰਚੇ ਹੋਏ ਸੀ ਜਿਹੜੀ ਇੱਕ ਤਰੀਕ ਨੂੰ ਲੱਗਦੀ ਐ 8ਵਾਂ ਮਹੀਨਾ ਇੱਕ ਤਰੀਕਾ ਤੇ ਮੌਸਮ ਇੰਨਾ ਜਿਆਦਾ ਖਰਾਬ ਆ ਕਿ ਬਾਰਸੂ ਬਾਰਸ ਹੋ ਜਾਂਦੀ ਆ ਬਾਰਸ ਹੋਣ ਦਾ ਕਾਰਨ ਪਹਿਲਾਂ ਤੁਸੀਂ ਮੰਡੀ ਦੇਖ ਲਓ ਨਹੀਂ ਇਹ ਟਾਈਮ ਤੇ ਮੰਨ ਲਓ ਵੀ 8:30-9 ਵਜੇ ਤੱਕ ਮੰਡੀ ਜਿਹੜੀ ਸਾਰੀ ਭਰ ਜਾਂਦੀ ਆ ਤਾਂ ਹੁਣ ਤੁਸੀਂ ਅੰਦਾਜ਼ਾ ਆਪ ਹੀ ਲਾ ਲਓ ਦੇਖ ਕੇ ਵੀ ਕਿੰਨੀਆਂ ਘੱਮੱਜਾਂ ਪਹੁੰਚੀਆਂ ਨੇ ਕੀ ਹਾਲ ਹੋਊਗਾ ਮੰਡੀ ਦਾ ਗਾਹਕ ਆ ਜਾਣੀ ਤੇ ਮੰਦਾ ਬੁਰਾ ਹਾਲ ਆ ਜੇ ਕਿਸੇ ਭਰਾ ਨੇ ਮੱਝਾਂ ਖਰੀਦਣੀਆਂ ਤੇ ਅੱਜ ਮੌਕਾ ਮੌਕਾ ਅੱਜ ਆ ਕਿਉਂਕਿ ਮੀਂਹ ਪਈ ਜਾਂਦਾ ਮੀਂਹ ਕਰਕੇ ਪੂਰਾ ਮੰਦਾ ਹਨਾ ਤੇ ਪਸ਼ੂਆਂ ਦਾ ਜਿਹੜਾ ਜਾਦੇ ਬੁਰਾ ਹਲਾ ਦੇਖੋ ਤੁਸੀਂ ਹਨ ਕਿਵੇਂ ਕਿਵੇਂ ਮੰਨ ਲਓ ਮਾਲਾ ਆਇਆ ਹੈ ਇੰਨਾ ਟਾਈਮ ਹੋ ਗਿਆ ਨੀ ਤਾਂ ਮੁੰਜ ਖੜਨੂੰ ਥਾਣੀ ਹੁੰਦਾ ਜਬ ਉਧਰ ਤੁਰ ਕੇ ਵਿਖਾ ਕੇ ਉਹਨੇ ਤੇ ਥੋਨੂੰ ਨਾਲ ਦੀ ਨਾਲ ਦਿਖਾਈ ਜਾਮਾ ਕਿੰਨਾ ਕਮਾਲਾ ਕੀ ਗੱਲ ਬਾਤ ਆ ਤੇ ਤੁਸੀਂ ਦੇਖੀ ਹੈ ਹਨ ਤੇ ਬਾਕੀ ਜਿਹੜੀਆਂ ਮੱਝਾਂ ਪਹੁੰਚੇ ਨੇ ਉਹ ਤੁਹਾਨੂੰ ਤੋਰ ਕੇ ਅੱਜ ਕਿਸੇ ਨੇ ਵੀ ਨਹੀਂ ਦਿਖਾਉਣੀਆਂ ਤੇ ਬਾਕੀਆਂ ਦਿਖਾਈ ਜਾਮੇ ਤਾਜ਼ੀਆਂ ਸੋਈਆਂ ਹੋਈਆਂ ਤੇ ਚੰਗੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਇੱਥੇ ਮੱਝਾਂ ਪਹੁੰਚ ਜਾਂਦੀਆਂ ਨੇ ਹਰੰਪਰੇ ਹਰ ਪ੍ਰਕਾਰ ਦਾ ਜਿਹੜਾ ਪਸ਼ੂ ਹੁੰਦਾ ਤੇ ਚੰਗਾ ਵੀ ਆ ਜਾਂਦਾ ਮਾੜਾ ਵੀ ਆ ਜਾਂਦਾ ਜਿੰਨੇ ਮਰਜ਼ੀ ਰੁਪਏ ਹਲਾ ਲੈ ਲੋ ਕੀ ਰੇਟ ਕਰਤਾ ਬਾਈ 1,80,000 ਆ ਮੱਝ ਦਾ 1,80,000 ਰੇਟ ਆ ਤੇ ਦੁੱਧ ਕਿੰਨਾ ਕਾ ਬਾਈ 12 ਕਿਲੋ ਬੌਲੀ 12 ਕਿਲੋ ਬੌਲੀ ਤੇ 4 ਦਿਨਾਂ ਦੀ ਸੂਈ ਆ ਤੇ ਇਹ ਦੇਖ ਲਓ ਤੁਸੀਂ ਹਾਂ ਮੀ ਭਈ ਜਾਂਦਾ ਪਰ ਤੋੜ ਕੇ ਨਹੀਂ ਦਿਖਾ ਸਕਦੇ ਤੇ ਜਿਹੜੀ ਬਾਈ ਦੂਜੀ ਆ ਨਮਾਈ ਜੰਨਾ ਇਹਦਾ ਕੀ ਰੇਟ ਆ ਪਹਿਲਾਂ ਕੱਟੀ ਰੋ ਪਹਿਲਾਂ ਕੱਟੀ 14 ਕਿਲੋ ਠੀਕ ਆ ਤੇ 14 ਕਿਲੋ ਦੁੱਧਾ ਤੇ ਰੇਟ ਬਾਈ 12 ਲੱਖ ਰੁਪਇਆ ਰੇਟ ਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ ਆਇਆ ਇਧਰ ਨੂੰ ਆਇਆ ਤੇ ਥੋੜਾ ਜਿਹਾ ਜਿਹਾ ਮੀਂਹ ਦਾ ਪੈਣ ਕਰਨ ਦਿੱਕਤ ਆ ਜਾਂਦੀ ਆ ਜਿਵੇਂ ਜਿਹੜੇ ਭਰਾ ਜਿੰਨੇ ਪਹੁੰਚੇ ਤਿਆਰ ਕਰੀ ਜਾਂਦੇ ਆ ਇੱਕ ਦਿਰੀ ਮੰਡੀ ਲੱਗਦੀ ਜੇ ਕਿਸੇ ਭਰਾ ਨੇ ਆਉਣਾ ਤਾਂ ਰਾਮਪੁਰੇ ਸ਼ਹਿਰ ਦੇ ਵਿੱਚ ਫੂਲ ਰੋਡ ਤੇ ਆ ਸਕਦਾ ਤੇ ਮੱਝਾਂ ਵਧੀਆ ਪਹੁੰਚਦੀਆਂ ਪਰ ਜਿਹੜਾ بارش ਪੈਣ ਕਰਨ ਬੁਰਾ ਹਾਲ ਹੀ ਹੋ ਗਿਆ ਨਾ ਚੰਗੇ ਦੁੱਧ ਵਾਲੀਆਂ ਮੱਝਾਂ ਇੰਨੀਆਂ ਪਹੁੰਚੀਆਂ ਹੋਈਆਂ ਨੇ ਤੇ ਫਿਰ ਵੀ ਆਪਾਂ ਜੇ ਆਪਾਂ ਅੰਦਾਜ਼ਾ ਲਾਈਏ ਤਾਂ ਮਾਲ ਆਦੀ ਪਹੁੰਚਿਆ ਹੁਣ ਇੱਥੋਂ ਨੰਗਾ ਮਾਰ ਕੇ ਦੇਖ ਲੋ ਵੀ ਇਧਰ ਨੂੰ ਤੇ ਇਧਰ ਨੂੰ ਵੀ ਕਿੰਨਾ ਕਮਾਲ ਪਹੁੰਚਿਆ ਤੁਸੀਂ ਆਪ ਇਹਨਾਂ ਅੰਦਾਜ਼ਾ ਲਾ ਲਓ ਜਿਹੜੇ ਭਰਾ ਮੰਨ ਲਓ ਵੀਡੀਓ ਦੇਖਦੇ ਨੇ ਉਹਨਾਂ ਨੂੰ ਪਤਾ ਹੁੰਦਾ ਤੇ ਨਹੀਂ ਤੇ ਇੱਥੇ ਜਿਹੜਾ ਪੈਰਦਾਰ ਨੂੰ ਥਾ ਨਹੀਂ ਹੁੰਦਾ ਸੀਗਾ ਇਸ ਕਰਕੇ ਮੀਂਹ ਪਈ ਜਾਂਦਾ ਸੂਆ ਜਾਦੇ ਮੰਨ ਲਓ ਪਈ ਕਿ ਹੁਣ ਐਵੇਂ ਨਹੀਂ ਅੱਗੇ ਵੀ ਸੂਆ ਹੈਗਾ ਉਹਦਾ ਕਰਕੇ ਹਨਾ ਇਹ ਮੱਧਨੇ ਪੜਸ ਹੈਂਗਾ ਤੇ ਤੰਬੂ ਉੱਪਰ ਪਟੂ ਹੈ ਨਾ ਬਾਕੀ ਉਧਰ ਕਹੀਂ ਨਾ ਆਇਆ ਉਧਰ ਦੀ ਗੇੜਾ ਮਰਵਾਉਣੀ ਆ ਤੇ ਤੁਸੀਂ ਚੈੱਕ ਕਰਦੇ ਜਾਓ ਕੱਲੀ-ਕੱਲੀ ਦਿਖਾਉਂਦਾ ਆ ਬਾਈ ਕਿੰਨੇ ਕੁ ਦੱਦ ਵਾਲੀਆਂ ਕੀ ਗੱਲ ਬਾਤ ਆ ਤੇ ਸਾਰਿਆਂ ਦਿਨੇ ਕੰਮ ਰਵਾਉਂਗਾ ਵੀ ਆ ਮੱਜਾ ਖੜੀਆਂ ਨੇ ਤੇ ਜੇ ਕਿਸੇ ਭਰਾ ਨੇ ਮੰਨ ਲਓ ਵਿਆਹਣਾ ਲੈਣ ਤਾਂ ਉਹ ਖਰੀਦ ਸਕਦਾ ਆ ਕੇ ਤੇ ਇਸ ਕਰਕੇ ਜਿਹੜਾ ਆਪਾਂ ਤੋਰ ਕੇ ਨਹੀਂ ਦਿਖਾਵਾਂਗੇ ਮੱਜਾ ਕਿਉਂਕਿ ਨਹੀਂ ਪਈ ਜਾਂਦਾ ਬਾਈ ਅਗਲਾ ਕੋਈ ਨਹੀਂ ਇਹਦੇ ਵਿੱਚ ਤੋਰ ਕੇ ਦਿਖਾਉਂਦਾ ਦੁੱਧ ਚੰਗੇ ਵਾਲੀਆਂ ਨੇ ਆਉਂਦਾ ਆਉਂਦਾ ਕਿ ਬਾਕੀ ਬਾਕੀ ਅੱਜ ਮੌਕਾ ਬਾਈ ਜੇ ਕਿਸੇ ਭਰਾ ਨੇ ਮੱਝਾਂ ਖਰੀਦਣੀਆਂ ਨੇ ਤਾਂ ਉਹ ਆ ਕੇ ਖਰੀਦ ਸਕਦਾ ਤੰਬੂ ਖਾਲੀ ਪਏ ਨੇ ਮੱਝਾਂ ਮਾੜ ਜਿਹੜਾ ਘਟ ਪਹੁੰਚਾ ਹੋਇਆ ਨਹੀਂ ਤਾਂ ਹੁਣ ਜਿਹੜੇ ਤੰਬੂ ਭਰ ਜਾਣੇ ਸਾਰੇ ਸੌਦਾਵਣੀ ਕੋਈ ਹੋਇਆ ਨਹੀਂ ਉਹਨੂੰ ਸੌਦੇ ਹੀ ਹੋ ਜਾਂਦੇ ਤੇ ਇਸ ਕਰਕੇ ਤੁਹਾਡੇ ਸਾਹਮਣੇ ਆ ਜਾਵਾਂ ਇੱਕ ਵਾਰੀ ਚੈੱਕ ਕਰ ਲਓ ਜਿਵੇਂ ਅੱਜ ਤਾਜੀ ਸੂਈ ਹੋਈ ਆ ਤੇ ਆਹ ਵੀ ਜਿਹੜੀ ਸੋਨ ਵਾਲੀ ਆ ਇਹਦਾ ਵੀ ਲੈਵਲ ਉਹ ਜਿਹੜਾ ਟੰਗਾ ਬਣਾ ਹੈ ਹਨ ਤੇ ਬਦਿਆ ਤੋਂ ਬਦਿਆ ਇਹਦੇ ਪਸ ਉੱਥੇ ਪਹੁੰਚ ਗਏ